ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੀ। ਸੋ ਮੰਮੀ ਅੱਜ ਮੇਰੇ ਨਾਲ ਅ, ਪਹਿਲੇ ਵਲੌਗ ਚ ਆਉਣ ਲੱਗੇ ਆ। ਮੰਮੀ ਡੈਡੀ ਦੋਨੋਂ ਆਉਣਗੇ ਕਿਉਂਕਿ ਅੱਜ ਤੁਹਾਨੂੰ ਅਸੀਂ ਹੋਮ ਟੂਰ ਕਰਾਵਾਂਗੇ ਜਿਹੜਾ ਕਿ ਹਜੇ ਬਣ ਰਿਹਾ ਆ। ਬਣਨ ਤੋਂ ਬਾਅਦ ਵੀ ਪ੍ਰੋਪਰ ਦਿਖਾਵਾਂਗੇ, ਬਟ ਅੱਜ ਤੋਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿੱਦਾਂ ਦਾ ਬਣਾਇਆ, ਕਿਉਂਕਿ ਬਹੁਤ ਜਣਿਆਂ ਦੇ ਕਮੈਂਟਸ ਪੜ੍ਹੇ ਸੀਗੇ, ਉਹ ਕਹਿ ਰਹੇ ਸੀਗੇ ਦੀਦੀ ਘਰ ਤਾਂ ਦਿਖਾਓ ਕਿਹੜਾ ਕਿੱਦਾਂ ਦਾ ਬਣਾਇਆ, ਕਿੱਦਾਂ ਦਾ ਬਣਾਇਆ। ਸੋ ਅੱਜ ਤੁਹਾਨੂੰ ਕੰਟੀਨਿਊ ਅਸੀਂ ਦਿਖਾਵਾਂਗੇ। ਸੋ ਅਸੀਂ ਫਿਲਹਾਲ ਤਾਂ ਇੱਥੇ ਤਾਈ ਜੀ ਦੇ ਹੁਣਾਂ ਦੇ ਘਰ ਰਹਿ ਰਹੇ ਹਾਂ, ਇੱਕ ਕਮਰੇ 'ਚ ਐਡਜਸਟ ਕਰ ਰਹੇ ਹਾਂ ਤੇ ਹੁਣ ਅਸੀਂ ਚੱਲੇ ਆਪਣੇ ਘਰ ਉੱਧਰ ਦੇਖਣ ਕਿ ਮਿਸਤਰੀ ਕੰਮ ਤੇ ਲੱਗੇ ਕਿ ਨਹੀਂ। ਚਲੋ ਆ ਜਾਓ।
ਮਿਸਤਰੀ ਦਾ ਇੱਧਰ ਆਇਓ। ਮਿਸਤਰੀ ਲੱਗੇ ਨਹੀਂ ਕੰਮ ਤੇ ਅੱਜ?
ਹਾਂਜੀ, ਲੱਗੇ ਕੰਮ ਤੇ ਲੱਗੇ, ਚਾਹ ਪੀਣ ਲੱਗੇ।
ਚਾਹ ਪੀਣ ਮਾਮਾ ਗੱਡੀ ਜਾਣ ਡੇ।
ਹਾਂ ਹਾਂ, ਅਸੀਂ ਇਹ ਇਹ ਗੱਡੀ ਦੇ ਵਿੱਚ ਬਹਿ ਕੇ ਚਾਹ ਪੀਣੀ ਹੈ। ਅੱਛਾ।
ਚੱਲ ਆ ਜਾ ਫਿਰ।
ਸੋ ਉਹ ਚਾਬੀ ਮੈਂ ਨਾਲ।
ਸੋ ਹਾਂ, ਤੂੰ ਜੋ ਲਾਇਆ ਭੌਂਕਣ ਤੇ ਪੂਰਾ।
ਹਾਂਜੀ।
ਬੋਲੋ।
ਮੰਮੀ ਪਿੱਛੇ ਰਹਿ ਗਈ।
ਕਿੱਥੇ ਕਿੱਥੇ ਚੱਲੀ ਹੈ?
ਆਪਾਂ ਉਧਰਲੇ ਘਰ ਚੱਲੇ ਆ।
ਕੀ ਕਰਨ?
ਦੇਖਣ ਕਿ ਮਿਸਤਰੀ ਕੰਮ ਤੇ ਲੱਗੇ ਕਿ ਨਹੀਂ ਲੱਗੇ।
ਮਿਸਤਰੀ ਦਾ ਲੱਗੇ ਅੱਧੇ ਕੁ ਅੱਧੇ ਕੁ, ਅੱਜ ਇੱਕ ਮਿਸਤਰੀ ਛੁੱਟੀ ਤੇ ਆ।
ਧੁੰਦ ਕਿੰਨੀ ਪਈ ਹੋਈ ਆ ਨਾ ਪੰਮੂ।
ਹੂੰ, ਮੌਸਮ ਅੱਜ ਠੀਕ ਆ, ਥੋੜਾ ਜਿਹਾ ਖਰਾਬ ਆ। ਚਲੋ ਆ ਜਾਓ, ਦਿਖਾਉਂਦੇ ਤੁਹਾਨੂੰ ਪਿੰਡ ਮੁਕੰਦਪੁਰ। ਕਿਹੜਾ ਪਿੰਡ ਬੱਟੀ?
ਮੁਕੰਦਪੁਰ।
ਸ਼ੁਕਰ ਤਾਂ ਨਾਂ ਲੈਣਾ ਹੈ, ਪਹਿਲਾਂ ਪਹਿਲਾਂ ਨਾਂ ਲੈਣਾ ਉਹਦਾ ਕੀ ਕਹਿੰਦੇ?
ਮੁਕੰਦਪੁਰ ਸ਼ਹਿਰ ਨਗੀਨਾ, ਆਵੇ ਇੱਕ ਦਿਨ ਰਵੇ ਮਹੀਨਾ।
ਅੱਛਾ, ਤੇ ਤਾਂ ਚਾਰ ਸਾਲ ਹੋ ਗਏ।
ਇਹ ਡਾਇਲੌਗ ਮਾਰ ਮਾਰ ਕੇ ਪੰਮੇ ਨੇ ਮੈਨੂੰ ਇੱਥੇ ਰੱਖ ਲਿਆ।
ਹਾਂਜੀ।
ਸੋ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ, ਇੱਥੇ ਸਾਡਾ ਘਰ ਆ ਤੇ ਬਹੁਤ ਜਣੇ ਮਿਲ ਕੇ ਵੀ ਗਏ ਹੋਏ ਆ, ਉਹਨਾਂ ਨੂੰ ਤਾਂ ਪਤਾ ਹੀ ਆ। ਸੋ ਅੱਜ ਅੰਦਰ ਤੁਹਾਨੂੰ ਦਿਖਾ ਕਿ ਸਾਡੀ ਬਹੁਤ ਪੁਰਾਣੀ ਡੇਅਰੀ ਆ।
ਡੇਅਰੀ ਹੁੰਦੀ ਆ।
ਡੇਅਰੀ ਕਿਹਾ ਮੈਂ, ਡੇਅਰੀ ਨਹੀਂ, ਡੇਅਰੀ ਡੇਅਰੀ ਕਿਹਾ ਭਰਾਵਾ।
ਅੱਗੇ।
ਆਜੋ ਆਜੋ, ਅੱਗੇ ਸਾਡਾ ਘਰ ਆ ਗਿਆ। ਦੇਖ ਸਕਦੇ ਹੋ ਪਲੰਬਰ ਸਾਹਿਬ ਜੀ ਪਹੁੰਚ ਗਏ ਹੋਏ ਨੇ।
ਪਲੰਬਰ ਨੇ ਫੋਨ ਵੀ ਨਹੀਂ ਕੀਤਾ, ਮਿਸਤਰੀ ਫੋਨ ਹੀ ਨਹੀਂ ਕੀਤਾ, ਹਾਲੇ ਹੁਣੇ ਆਇਆ ਹੀ ਲੱਗਦਾ।
ਆਜੋ। ਸੋ ਇਹ ਸਾਡੀ ਘਰ ਦੀ ਐਂਟਰੀ ਆ।
ਪੰਮੀ, ਆਹ ਤੂੰ ਨੰਗ ਪਾਣੀ ਛੱਡ ਦੇ ਇਧਰ ਢਿੱਲਾ।
ਪਾਣੀ ਛੱਡ ਦਿੰਨੇ ਆ।
ਇੰਨੀ ਕੁ ਜਗ੍ਹਾ ਅੱਗੇ ਖੁੱਲੀ ਬਚੀ ਆ, ਇੱਥੋਂ ਸਾਡੀਆਂ ਪੌੜੀਆਂ ਨਿਕਲਣੀਆਂ ਆ। ਹਜੇ ਜਗ੍ਹਾ ਥੋੜੀ ਸੀਗੀ ਬਟ ਉਹਨੇ ਕੁ ਜਗ੍ਹਾ ਬਹੁਤ ਸੋਹਣਾ ਬਣਾਇਆ। ਆ ਜਾਓ ਅੰਦਰ ਦਿਖਾਈਏ।
ਕੱਢ ਦੇ, ਕੱਢ ਦੇ ਤਾਂ ਕੱਢਣਾ ਕਿ
ਸੋ
ਮੈਂ ਮਿਸਤਰੀ ਉੱਥੇ ਹਾਸੇ ਪਵਾ ਗਿਆ ਉਦੋਂ ਤਾਂ।
ਲਾਉਣਾ?
ਹਾਸੇ ਪਵਾ ਗਿਆ। ਵੈਸੇ ਉਹਨੂੰ ਕਿਹਾ ਸੀਗਾ ਕੋਨੇ 'ਚ ਲਾਈਟਾਂ ਰੱਖਣੀਆਂ, ਉਹ ਸੈਂਟਰ 'ਚ ਹੀ ਚਾਰ ਲਾਈਟਾਂ ਰੱਖ ਗਿਆ।
ਨਹੀਂ ਛੱਡ ਦੇ ਲੈ।
ਤੇ ਇਹ ਆਪਣਾ ਇੱਕ ਕਮਰਾ ਇਹ ਆ।
ਇਹ ਸ਼ਾਰਟ ਨਾ ਹੋਵੇ ਤਾਰ ਮਾੜੀ ਜਿਹੀ ਦੇਖੀ, ਇਹ ਲੱਗੀ ਹੋ ਇੱਧਰ। ਇਹ ਲਾਟੂ ਜਗਦਾ, ਇਹ ਨਾ ਜਗਦਾ ਇਹ। ਇਹਨੂੰ ਹੱਥ 'ਚ ਨਾ ਚੱਕ।
ਮੈਨੂੰ ਦੋ, ਮੈਨੂੰ ਦੋ।
AJO ਤੁਸੀਂ ਦਿਖਾਓ ਚਲੋ।
ਹਾਂ, ਇਹਨੂੰ ਹੱਥ ਨਾ ਲਾਈ, ਕਿਸੇ ਦੀ ਪਤਾ ਨਹੀਂ ਹੁੰਦਾ ਬਾਈ ਕਿਉਂ ਤਾਰ ਦਾ।
ਸੋ ਇੱਕ ਕਮਰਾ ਸਾਡਾ ਇਹ ਰੈਡੀ ਹੋਇਆ ਆ, ਸੋ ਦੂਸਰਾ ਇਹ ਕਮਰਾ ਰੈਡੀ ਹੋਇਆ, ਨਾਲ ਹੀ ਨਾਲ ਹੈ ਦੋਨੋਂ ਕਮਰੇ।
ਇਹਨੂੰ ਬੰਦੇ ਹੀ ਕਰਦੇ ਬੇਸ਼ੱਕ। ਆਹ ਜਗ ਜਗਾ ਲਾ ਉੱਪਰਲੀਆਂ।
ਸੋ ਇਹ ਕਮਰੇ ਦੇ ਨਾਲ ਅਸੀਂ ਅਟੈਚ ਵਾਸ਼ਰੂਮ ਰਖਾਇਆ ਆ।
ਉਧਰ ਤੇ ਇੱਧਰ
ਇਹ ਦਿਖਣਾ ਨਹੀਂ ਹੈ ਤੁਹਾਨੂੰ ਕਿਉਂਕਿ ਹਜੇ ਬਣ ਰਿਹਾ ਆ।
ਉਹ ਵਾਲਾ ਪੈਰ ਕਿੱਥੇ ਕੱਢਾਂਗੇ?
ਤੇ ਇਹ ਛੋਟਾ ਜਿਹਾ ਹੋਲ ਸਾਡਾ ਅੰਦਰ ਹੀ, ਤੇ ਨਾਲ ਸਾਡੀ ਕਿਚਨ ਜਿਹੜੀ ਕਿ ਹਜੇ ਬਣ ਰਹੀ ਹੈ। ਬਾਹਰ ਵਾਲੀ ਸਾਈਡ ਅਸੀਂ ਦੋਨੋਂ ਵਾਸ਼ਰੂਮ ਰੱਖਿਆ, ਇੱਕ ਉਧਰ ਅੰਦਰ ਅਟੈਚ ਹੈ ਜਿਹੜਾ ਔਰ ਇੱਕ ਬਾਹਰ। ਤੇ ਤੁਹਾਨੂੰ ਮੈਂ ਹੋਰ ਵੀ ਦਿਖਾ ਦਿੰਦੀ ਇੱਥੇ ਜਿੱਥੇ ਸਾਡਾ ਕੰਮ ਸ਼ੁਰੂ ਹੋ ਰਿਹਾ ਆ। ਬਾਹਰ ਖਲਾਰਾ ਬੜਾ ਪਿਆ ਹੋਇਆ ਆ ਤੇ ਬਾਹਰੋਂ ਮੈਂ ਤੁਹਾਨੂੰ ਦਿਖਾ ਦਿੰਦੀ ਆ। ਬਸ ਮੈਂ ਤੁਹਾਡੇ ਵੱਲੋਂ ਮੈਂ ਕੁਛ ਨਹੀਂ ਕਹਿਣ ਲੱਗੀ ਹੈਗੀ। ਤੇ ਬਾਕੀ ਆਪਣਾ ਕੰਮ ਚੱਲ ਰਿਹਾ ਆ। ਡੈਡੀ ਜਿਹੜਾ ਕਿ ਪਤਾ ਹੈ ਡੈਡੀ ਨੂੰ ਕਿ ਸਿੰਮੀ ਨੇ ਆ ਕੇ ਧੂਣੀ ਸੇਕਣੀ ਹੈ ਤੇ ਪਾਥੀਆਂ ਇਕੱਠੀਆਂ ਕਰਕੇ ਧੂਣੀ ਦੀ ਤਿਆਰੀ ਚੱਲ ਰਹੀ ਹੈ। ਇੱਥੇ ਆਪਾਂ ਅੱਗ ਸੇਕ ਕੇ ਆਪਣਾ ਟਾਈਮ ਪਾਸ ਕਰਦੇ ਹੁੰਨੇ ਆ ਕਿਉਂਕਿ ਸਾਰਾ ਦਿਨ ਇਹਨਾਂ ਦੇ ਸਿਰਹਾਣੇ ਬੈਠਣਾ ਹੁੰਦਾ ਆ। ਸੋ ਬਹੁਤ ਜਣੇ ਇੱਥੋਂ ਲੰਘਦੇ ਵੜਦੇ ਸਾਨੂੰ ਪਛਾਣਦੇ ਵੀ ਆ ਤੇ ਬਹੁਤ ਪਿਆਰ ਵੀ ਦੇ ਕੇ ਜਾਂਦੇ ਆ, ਮਿਲ ਕੇ ਵੀ ਜਾਂਦੇ ਆ। ਸੋ ਮੈਂ ਤੁਹਾਨੂੰ ਪਿੱਛੇ ਦਾ ਏਰੀਆ ਦਿਖਾ ਦੇਵਾਂ। ਇਹ ਗੇਟ ਅਸੀਂ ਵੈਸੇ ਹੀ ਰੱਖਿਆ ਆ, ਬੰਦ ਹੋ ਜਾਣਾ ਹੈ ਕਿਉਂਕਿ ਇਹਨਾਂ ਦਾ ਸਮਾਨ ਸਮੂਨ ਪਿਆ ਹੈ, ਇਹਨਾਂ ਨੂੰ ਸੌਖਾ ਲੱਗਦਾ ਇੱਧਰੋਂ ਜਾਣਾ ਕਿਉਂਕਿ ਗਲੀ 'ਚ ਇੰਨੀ ਜਗ੍ਹਾ ਨਹੀਂ ਹੈਗੀ ਜਿਹੜਾ ਪਤਾ ਲੱਗੇ। ਸੋ ਬਾਕੀ ਡੈਡੀ ਹੁਣੀ ਹਜੇ ਤਿਆਰੀ ਕਰ ਰਹੇ ਨੇ ਤੇ ਇਹ ਵਲ ਜੂਗੀ, ਇੰਨਾ ਚਿਰ ਆਪਾਂ ਤੁਹਾਨੂੰ ਅੰਦਰੇ ਲੈ ਕੇ ਚੱਲਦੇ ਹਾਂ।
ਇਹ ਤਾਂ ਆਪਾਂ ਨੂੰ ਚਾਹੀਦੀ ਹੈ ਲਾਈਟ। ਉਹ ਬਾਥਰੂਮ ਚ ਹੈ ਨਹੀਂ ਲਾਈਟ ਆਪਣੀ, ਉਧਰ ਨੂੰ ਖਿੱਚ ਲਾ। ਹੈਦੇ ਉਹੀ ਚੱਕ ਲਾ ਦੂਸਰਾ ਹੀ।
ਸੋ ਥੋੜਾ ਜਿਹਾ ਪਲੰਬਰ ਦਾ ਕੰਮ ਰਹਿ ਗਿਆ, ਥੋੜਾ ਜਿਹਾ ਲਾਈਟ ਦਾ ਰਹਿ ਗਿਆ। ਲਾਈਟ ਵਾਲੇ ਨੂੰ ਹੁਣ ਪਰਸੋਂ ਆਉਣਾ ਆ, ਬਾਕੀ ਕੰਮ ਉਦੋਂ ਹੋਊਗਾ। ਇਹ ਸਾਡਾ ਛੋਟਾ ਜਿਹਾ ਹੋਲ।
ਮੈਨੂੰ ਇਹ ਵੀ ਲੈਟ ਅੱਜ ਆਪਣੇ ਲੈਟ ਆ, ਪਤਾ ਲੱਗਦਾ ਯਾਰ, ਜਿੱਦਾਂ ਮਰਜ਼ੀ ਲੈਵਲ ਤੇ ਕੰਮ ਕਰੀ ਜਾਣਾ। ਇਹ ਇਹ ਗੱਲ ਹੀ ਕਰਦਾ ਸੀ ਵੀ ਥੋੜੀ ਲੈਟ। ਮੋਟੀ ਕਿੱਥੇ ਚੱਲੀ ਆ?
ਹਾਂ, ਅਸੀਂ ਚੱਲੇ ਹਾਂ ਪਲੰਬਰ ਦਾ ਸਮਾਨ ਲੈਣ।
ਇੱਟ ਲਾ ਦੋ ਉਹਦੇ ਅੱਗੇ।
ਲੈ ਲੈ ਲੈ, ਇਹਦੇ ਦੇਖ ਇੱਧਰ ਪੈਸੇ ਵੀ ਲੈ ਲੈਣਾ ਤੇ ਥੋੜੀ ਜਿਹੀ ਮੋਟੀ ਪਲੰਬਰ ਦਾ ਸਵਾਲ।
ਪਲੰਬਰ ਦਾ ਸਮਾਨ ਲੈਣ ਚੱਲੇ ਅਸੀਂ।
ਉਹ ਕਹਿੰਦਾ ਸਾਡੀ ਮੱਝ ਸੂਣ ਵਾਲੀ ਹੈ, ਫਿਰ ਵੇਚ।
ਮਿਸਤਰੀ ਸੀਮੈਂਟ ਚੱਕ ਲਿਆਈ, ਫੋਨ ਤੇ ਨਾ ਲੱਗਾ ਰਿਹਾ ਮਾਮਾ, ਜ਼ੂਮ ਕਰਕੇ ਦਿਖਾ ਦੇਣਾ ਏਦਾਂ ਹੀ।
ਲੁਕੀ ਜਾਂਦਾ ਹੁਣ।
ਮੈਂ ਕਿਹਾ ਸੀਮੈਂਟ ਚੱਕ ਲਈ ਉੱਥੋਂ ਤੇ ਪਰਚੀ ਲਿਖਾ ਲਈ, ਮੇਰੀ ਗੱਲ ਕਰਾ ਦੀ ਫੋਨ ਤੇ।
ਭਰਾ
ਚਲੋ
ਇੰਨੀ ਪਰਚੀ ਭਾਵੇਂ ਪਹਿਲਾਂ ਲਿਖ ਕੇ ਦਿੱਤੀ ਇੰਨੀ ਹੁਣ ਆ ਭਰਾਵਾ।
ਏਦਾਂ ਹੀ ਆ ਵੀ ਕਾਕੀ ਇਹ
ਮੈਂ ਤਾਂ ਕਿਹਾ ਸੀ ਉਹਨੂੰ ਚਾਰ ਟੂਟੀਆਂ ਲਿਖ ਦੇ ਜਿਹੜੀਆਂ ਲੱਗਣੀਆਂ ਵਾ, ਉਹਨੇ ਐਡੀ ਚਿੱਠੀ ਕਾਹਦੀ ਬਣਾਤੀ ਆ?
ਇਹਨੇ ਚਾਰ ਹੀ ਲਿਖੇ। ਇਹ ਸਾਰਾ ਸਵਾਲ ਹੈ ਇਕੱਲੀ ਟੂਟੀ
ਸਿਰ ਪੀੜ ਤੇ ਮੇਰਾ ਰਾਤ ਦਾ ਹੋਣ ਡਿਆ।
ਆ ਸੋਢੀ ਆ ਲੱਖ ਦੇ ਵਿੱਚ।
ਸੋਢੀ ਨੂੰ ਵਿੱਚ ਰੱਖ ਦੇ, ਕਹਿੰਦੀ ਚੱਕ ਕੇ ਆ ਕਿਸੇ ਨੂੰ ਲੈ ਆ ਗਈ।
ਮੈਂ ਤਾਂ ਸੋਢੀ ਆ ਕੈਨੀ ਰੱਖ ਦੇ ਵਿੱਚ।
ਚਲੋ ਜੀ, ਆਪਾਂ ਮਿਲਦੇ ਆਂ ਪਲੰਬਰ ਦੀ ਦੁਕਾਨ ਤੇ, ਆਪਾਂ ਲੈਣ ਚੱਲੇ ਆਂ ਸਮਾਨ।
ਮੈਂ ਕਿਹਾ ਉਹ ਸੀਟਾਂ ਵਗੈਰਾ ਟੂਟੀਆਂ ਵਗੈਰਾ ਅਸੀਂ ਪਸੰਦ ਕਰ ਲਾਂਗੇ ਨਾ।
ਠੀਕ ਹੈ ਜੀ, ਠੀਕ ਹੈ। ਸਰਪੰਚ ਨੂੰ ਲੈ ਕੇ ਜਾਣਾ ਨਾਲ।
ਹੋਰ ਉਹੀ ਲੈ ਚੱਲਦੇ ਆ।
ਜੇ ਹਿਸਾਬ ਦੇ ਪੈਸੇ ਕੋਲ ਹੈ ਨਹੀਂ, ਉਹਦੇ ਵਿੱਚ ਪਾ ਕੇ ਬੰਦਾ ਸਾਨੂੰ ਉਧਾਰ ਕਰਦਾ ਪਿਆ।
ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਦਾ ਵਲੌਗ ਤੁਸੀਂ ਦੇਖ ਹੀ ਰਹੇ ਹੋ, ਤੇ ਤੁਹਾਨੂੰ ਇਹ ਵਲੌਗ 'ਚ ਇਹ ਵੀ ਦੱਸਦੀ ਕਿ ਬੜੀ ਦੂਰੋਂ ਇੱਕ ਦੀਦੀ ਮੇਰੇ ਲਈ ਸਪੈਸ਼ਲ ਸੂਟਸ ਡਿਜ਼ਾਈਨ ਕਰਕੇ ਲੈ ਕੇ ਆ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਦਿਖਾਉਂਗੀ, ਮਤਲਬ ਕਿੰਨਾ ਪਿਆਰ ਕਰਦੇ ਨੇ, ਕਿੰਨੀ ਦੂਰੋਂ ਇੱਥੇ ਆ ਰਹੇ ਨੇ ਮਤਲਬ ਮੈਨੂੰ ਮਿਲਣ, ਹਨਾ।
ਤੇ ਆਪਾਂ ਵੇਟ ਕਰ ਰਹੇ ਉਹਨਾਂ ਦੀ, ਫਗਵਾੜੇ ਖੜੇ ਆ।
ਤੇ ਮੈਂ ਵੇਟ ਕਰ ਰਹੀ ਹਾਂ, ਮੈਂ ਉਹਨਾਂ ਨੂੰ ਲੋਕੇਸ਼ਨ ਭੇਜਤੀ ਹੋਈ ਹੈ, ਬਾਕੀ ਜਦੋਂ ਆ ਜਾਣਗੇ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਸੂਟਾਂ ਦੇ ਮਾਮਲੇ 'ਚ ਸਿਰਾ ਹੀ ਸੂਟ ਸੀਂਦੇ ਨੇ ਦੀਦੀ, ਤੇ ਮੈਂ ਰੀਲਾਂ ਤੇ ਉਹ ਸੂਟਾਂ 'ਚ ਪਾਉਣੀਆਂ ਹੀ ਆ। ਤੇ ਤੁਸੀਂ ਵੀ ਆਪਣੇ ਆਪਣੇ ਸੂਟ ਆਰਡਰ ਕਰਕੇ ਉਹਨਾਂ ਕੋਲ ਬਣਵਾ।
ਆਈ ਗਿਆ, ਪਹੁੰਚ ਚੁੱਕੇ ਆਪਾਂ ਫਗਵਾੜੇ ਖੜੇ ਸੀ, ਭਾਈ ਉਹਨਾਂ ਦੀ ਵੇਟ ਕਰ ਰਹੇ ਸੀ।
ਪਹਿਲਾਂ ਅਵੇਅਰ ਕਰਤਾ ਵੀ ਵਲੌਗ ਚੱਲ ਰਿਹਾ।
ਸਤਿ ਸ਼੍ਰੀ ਅਕਾਲ। ਠੀਕ ਹੈ ਨਾ, ਇੱਥੇ ਸਹੀ ਸੀਗਾ, ਮੈਂ ਕਿਹਾ ਉਧਰ ਨਾਲੋਂ ਤੁਹਾਨੂੰ ਵੀ ਥੋੜਾ ਨੇੜੇ ਪੈਣਾ ਸੀ।
ਹਾਂਜੀ ਹਾਂਜੀ।
ਕਾਫੀ ਦੇਰ ਤੇ ਚੱਲੇ ਹੋਏ ਲੱਗਦਾ ਹਨਾ।
ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਭਾਜੀ, ਕਿੱਦਾਂ ਹਾਲ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ? ਹਾਂਜੀ, ਬੜੀ ਦੂਰੋਂ ਆਏ ਹੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਤੁਹਾਡੀ ਆਪਣੀ ਸਿੰਮੂ। ਸੋ ਦੀਦੀ ਸਪੈਸ਼ਲੀ ਸੰਗਰੂਰ ਏਰੀਏ ਤੋਂ ਆਏ ਨੇ, ਮੇਰੇ ਲਈ ਸਪੈਸ਼ਲੀ ਸੂਟ ਸਟਿਚ ਕਰਕੇ ਲਿਆਏ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਘਰ ਜਾ ਕੇ ਦਿਖਾਉਂਗੀ। ਤੇ ਮੈਂ thank you ਕਰਦੀ ਹਾਂ ਜਿਹੜਾ ਤੁਸੀਂ ਏਡੀ ਦੂਰੋਂ ਸਪੈਸ਼ਲੀ ਮੈਨੂੰ ਮਿਲਣ ਆਏ ਹੋ, ਆਪਣੇ ਕੀਮਤੀ ਸਮੇਂ 'ਚੋਂ ਇੰਨਾ ਸਮੇਂ ਕੱਢ ਕੇ ਆਏ ਹੋ। ਤੇ ਜਿਨ੍ਹਾਂ ਨੇ ਵੀ ਸੂਟ ਆਰਡਰ ਕਰਨੇ ਆ, ਦੀਦੀ ਨੂੰ ਕੰਟੈਕਟ ਕਰ ਸਕਦੇ ਨੇ। ਮੈਂ ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰੂੰਗੀ, WhatsApp number ਵੀ, ਆਪਣੇ ਆਪਣੇ ਆਰਡਰ ਪਲੇਸ ਕਰਿਓ। ਸੂਟ ਮੈਂ ਤੁਹਾਨੂੰ ਦਿਖਾਉਂਗੀ ਘਰ ਜਾ ਕੇ। Thank you. ਇੱਕ ਸਾਡੀ ਸਾਰਿਆਂ ਦੀ ਫੋਟੋ ਲੈ ਲਓ। ਇਹ ਹੁਣ ਇਹ ਨਿਕਲਣ ਲੱਗੇ ਆ ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ, ਹਨਾ ਪੰਮੂ? ਕਿੰਨੇ ਚੰਗੇ ਸੀਗੇ ਹਨਾ ਸਾਰੇ ਜਣੇ। ਸੋ ਬਹੁਤ ਵਧੀਆ ਲੱਗਿਆ ਯਾਰ ਸੱਚੀ, ਕਿੰਨੀ ਦੂਰੋਂ ਕੋਈ ਕਿੱਦਾਂ ਆ ਸਕਦਾ ਹਨਾ ਸਪੈਸ਼ਲੀ, ਮਤਲਬ ਇੰਨਾ ਲੋਕ ਇੰਨਾ ਪਿਆਰ ਕਰਦੇ ਆ, ਦੇਖੋ ਤੁਸੀਂ ਇਹ ਚੀਜ਼ ਵੀ ਹਨਾ।
ਇੰਨਾ ਪਿਆਰ ਕਰਨ ਨਾਲ, ਪਿਆਰ ਕਰਦੀਆਂ ਫੈਮਲੀਆਂ। ਹੂੰ ਹੂੰ
ਸੋ ਬਾਏ ਬਾਏ ਮੇਰੇ ਵੱਲੋਂ। ਸੋ ਦੀਦੀ ਨੇ ਸੂਟ ਭੇਜਿਆ ਬਹੁਤ ਸੋਹਣੇ, ਮੈਂ ਤੁਹਾਨੂੰ ਘਰੇ ਜਾ ਕੇ ਦਿਖਾਉਂਗੀ। ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਕਿ ਇੰਨੀ ਦੂਰੋਂ ਵਿਚਾਰੇ ਮਿਲਣ ਆਏ ਹਨਾ, ਤੇ ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਮੈਨੂੰ ਜਦੋਂ ਇਦਾਂ ਸਪੈਸ਼ਲ ਕੋਈ ਐਫਰਟਸ ਲੈ ਕੇ ਆਉਂਦਾ ਨਾ, ਇਹ ਬਹੁਤ ਦਿਲ ਨੂੰ ਖੁਸ਼ੀ ਹੁੰਦੀ ਹੈ ਯਾਰ। ਤੁਸੀਂ ਪਿਆਰ ਕਰਦੇ ਹੋ ਤੇ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਹੈ, ਤੁਹਾਡੇ ਕਰਕੇ ਇੱਥੋਂ ਤੱਕ ਪਹੁੰਚੇ ਹਾਂ ਆਪਾਂ। ਤੇ ਮੈਂ ਆਲਵੇਜ਼ ਰਿਸਪੈਕਟ ਕਰਦੀ ਹਾਂ ਸਾਰਿਆਂ ਦੀ, ਜਿੰਨੇ ਵੀ ਜਣੇ ਮਿਲਣ ਆਉਂਦੇ ਆ।
ਗੱਡੀ ਟਾਇਰਾਂ 'ਚ ਤੇ ਘੁੰਮ ਘੁੰਮ ਕੇ ਥੱਕ ਗਏ ਤਾਂ ਮੋਟੀ ਸਿਰ ਦੁਖ ਰਿਹਾ ਅੱਜ।
ਹੂੰ
ਮੋਟੀ ਨੇ ਦੁਖੀ ਕੀਤਾ ਹੈ ਕਿ ਸਵੇਰ ਦਾ ਸਿਰ ਦੁਖ ਰਿਹਾ, ਸਿਰ ਦੁਖ ਰਿਹਾ। ਤਾਂ ਹੁਣ ਆਪਾਂ ਆਏ ਸੀਗੇ ਨਾਨ, ਪੰਡਤ ਦੇ ਨਾਨ ਲੈਣ।
ਮੈਨੂੰ ਲੱਗਦਾ ਕੁਛ ਖਾਦਾ ਨਹੀਂ ਤਾਂ ਕਰਕੇ ਇਦਾਂ ਹੋ ਰਿਹਾ ਆ, ਫਿਰ ਮੇਰਾ ਬੀਪੀ ਵਗੈਰਾ ਲੋ ਹੋਊਗਾ।
ਤੇ ਹੁਣ ਨਾਨ ਲੈਣ ਤਾਂ ਲੱਗਾ, ਨਾਨ ਲੈਣ ਤਾਂ ਲੱਗਾ ਮੈਂ। ਲਿਮਕਾ ਪੀਣਾ?
ਹੂੰ ਹਾਂ, ਲਿਮਕੇ 'ਚ ਨਮਕ ਪਾ ਕੇ ਮੈਨੂੰ ਸਬਰ ਆਉਂਦਾ ਹੁੰਦਾ ਆ।
ਲਿਮਕਾ ਪੀਣਾ? ਚੱਲ ਉਹ ਵੀ ਲੈ ਲੈਣੇ ਆਪਾਂ ਜਾਂਦੇ ਜਾਂਦੇ, ਠੀਕ ਹੈ।
ਹਾਏ, ਸਿਰ ਦਰਦ ਮੈਨੂੰ ਸਭ ਤੋਂ ਭੈੜੀ ਬਿਮਾਰੀ ਲੱਗਦੀ ਹੈ, ਬਾਕੀ ਕੁਛ ਵੀ ਹੋ ਜਾਵੇ ਨਾ ਹੋਵੇ।
ਚੱਲ ਆਪਾਂ ਲੈ ਜਾਂਦੇ ਹਾਂ, ਠੀਕ ਹੈ। ਖਾਣ ਤੋਂ ਬਾਅਦ ਚਲੋ ਮਿਲਦੇ ਹਾਂ, ਦਿਖਾ ਦਿੰਦੇ ਕੀ ਕੀ ਕੀਤਾ।
ਕੰਮ ਦੇ ਚੱਕਰ 'ਚ ਕੁਛ ਖਾਦਾ ਵੀ ਨਹੀਂ ਸਵੇਰ ਦਾ।
ਚਲੋ ਕੋਈ ਨੀ ਬੇਟੇ, ਕੰਮ ਵੀ ਜ਼ਰੂਰੀ ਹੁੰਦਾ ਹੈ।
ਹਾਂ ਚਲੋ, ਉਹਨਾਂ ਦੀ ਚਾਹ ਦਾ ਟਾਈਮ ਵੀ ਹੋ ਗਿਆ ਉੱਪਰੋਂ, ਆਪਾਂ ਸਵੇਰ ਦੀ ਨਹੀਂ ਪੀਤੀ।
ਚਲੋ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਬਾਈ, ਜਲਦੀ ਜਲਦੀ ਕਰਦੇ ਨਾਨ ਵੇ।